ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ। ਸ਼ਾਮ ਦੇ 6 ਵੱਜ ਗਏ, ਆਪਾਂ ਹੁਣ ਬਾਜ਼ਾਰੋਂ ਆਏ ਹਾਂ ਤੇ ਕਾਫੀ ਦਿਨ ਹੋ ਗਏ ਸੀ, ਕੰਮ ਪਏ ਸੀ ਕੁਛ ਘਰ ਦੇ ਸਮਾਨ ਤੀ ਜਿਹੜੇ ਉਹਨਾਂ ਦੀ ਲੋੜ ਸੀ, ਘਰੇ ਜਾਇਆ ਹੀ ਨਹੀਂ ਗਿਆ, ਖਾਸੇ ਦਿਨ ਹੋ ਗਏ, ਬਿਜ਼ੀ ਰਹਿੰਦੇ ਸੀ। ਇੱਕ ਹੁਣ ਸਾਨੂੰ ਸਕੂਟਰੀਆਂ ਦੀ ਪ੍ਰੋਬਲਮ ਆ ਗਈ, ਬੱਚੇ ਜਾਣ ਲੱਗ ਗਏ ਜੀ ਕਾਲਜ, ਟਿਊਸ਼ਨ। ਸਵੇਰੇ ਕਾਲਜ ਚਲੇ ਜਾਂਦੇ ਨੇ, ਸ਼ਾਮ ਨੂੰ ਟਿਊਸ਼ਨ ਚਲੇ ਜਾਂਦੇ ਨੇ। ਆਪਾਂ ਨੂੰ ਸਾਧਨ ਦੀ ਦਿੱਕਤ ਆਉਂਦੀ ਹੈ। ਹੁਣ ਦੇਖਾਂਗੇ ਤੇ ਜੀਰੀ ਵੱਢ ਕੇ ਉਸ ਤੋਂ ਬਾਅਦ ਜੇ ਕੋਈ ਹੋਰ ਸਾਧਨ ਦੀ ਆਪਾਂ ਨੂੰ ਬਣਿਆ ਪ੍ਰੋਸੈਸ ਤਾਂ ਆਪਾਂ ਲੈ ਲਾਂਗੇ। ਤੇ ਸਾਨੂੰ ਸਰਦਾਰ ਜੀ ਕਹਿੰਦੇ ਨੇ ਵੀ ਚਾਰਜ ਵਾਲੀ ਸਕੂਟਰੀ, ਚਾਰਜ ਵਾਲੀ ਸਾਡੇ ਕਿਸੇ ਤੋਂ ਵੀ ਹਿਸਾਬ 'ਚ ਨਹੀਂ ਆ ਰਹੀ, ਮੇਰੇ ਤੋਂ ਤਾਂ ਬਿਲਕੁਲ ਵੀ ਨਹੀਂ ਚੱਲਦੀ ਤੇ ਗੁੜੀਆ ਤੋਂ ਵੀ ਨਹੀਂ ਚੱਲਦੀ। ਪਿੰਦਰ ਦੇਖੋ ਜੇ ਟਿਊਸ਼ਨ ਲੱਗ ਗਿਆ ਤਾਂ ਚੱਲੀ, ਤਾਂ ਦੇਖਾਂਗੇ ਕੀ ਬਣਦਾ ਸਿਸਟਮ। ਹਜੇ ਥੋੜ੍ਹਾ ਜਿਹਾ 15 ਕੁ ਦਿਨ ਵੋਟਾਂ ਦੇ ਵਿੱਚ ਬਿਜ਼ੀ ਹਾਂ ਆਪਾਂ, ਉਸ ਤੋਂ ਬਾਅਦ ਜੀਰੀ ਆ ਜੂਗੀ, ਉਸ ਤੋਂ ਬਾਅਦ ਦੇਖਾਂਗੇ। ਇੱਕ ਮਹੀਨਾ ਜੀਰੀ ਦਾ ਨਿਬੜ ਗਿਆ ਜਦੋਂ, ਫਿਰ ਸੋਚਦੇ ਹਾਂ ਕੀ ਕਰਨਾ। ਤੇ ਹੁਣ 6 ਵੱਜ ਗਏ, ਹਜੇ ਸਬਜ਼ੀ ਆਪਾਂ ਬਣਾਉਣੀ ਹੈ ਜੀ ਕੱਦੂ ਦੀ। ਹਜੇ ਮੈਂ ਕੱਦੂ ਚੀਰਨਾ, ਪਿੰਦਰ ਪਾਣੀ ਪਿਆਉਣ ਲਾਇਆ ਮੱਝਾਂ ਨੂੰ। ਮੈਂ ਮੱਝਾਂ ਬੰਨ੍ਹ ਕੇ 3 ਕੁ ਵਜੇ ਗਈ ਸੀ, ਫਿਰ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਪਤਾ ਨਹੀਂ ਬਾਜ਼ਾਰ ਦੇ ਵਿੱਚ ਮਾੜੇ ਮਾੜੇ ਨਾਲ ਹੀ ਟਾਈਮ ਲੱਗ ਜਾਂਦਾ, ਇੱਕ ਦੋ ਕੰਮ ਰਹਿ ਗਏ ਹਜੇ ਵੀ। ਸ਼ਾਮ ਨੂੰ ਫਿਰ ਹੈ ਨਾ ਲੇਟ ਬਾਹਲਾ ਹੋ ਗਈ ਤੇ ਘਰੇ ਆ ਕੇ ਕੰਮ ਵੀ ਕਰਨੇ, ਤੇ ਤਾਂ ਕਰਕੇ ਜਿਹੜੀ ਦਿੱਕਤ ਆਉਂਦੀ ਹੈ ਇਕੱਲੇ ਬੰਦੇ ਨੂੰ ਘਰੇ, ਫਿਰ ਜੇ ਉੱਥੇ ਟਾਈਮ ਲੱਗ ਜਾਂਦਾ ਤਾਂ ਘਰ ਦੇ ਵਿੱਚ ਮੁਸ਼ਕਲ ਹੋ ਜਾਂਦੀ ਹੈ। ਤੇ ਬਸ ਮੈਂ ਅੱਜ ਆਪਦੇ ਵਾਸਤੇ ਕੁਛ ਨਹੀਂ ਲਿਆ, ਸਾਰੀਆਂ ਘਰ ਦੀ ਜ਼ਰੂਰਤ ਵਾਸਤੇ ਹੀ ਚੀਜ਼ਾਂ ਲਈਆਂ ਨੇ। ਹਜੇ ਇਹਦੇ ਨਾਲ ਜਿੰਨੇ ਵੀ ਪੈਸੇ ਲਾਈ ਜਾਓ ਉਨੇ ਲੱਗ ਜਾਂਦੇ ਨੇ। ਤੇ ਇੱਕ ਮੈਨੂੰ ਨਾ ਸਾਰਿਆਂ ਨਾਲੋਂ ਜ਼ਿਆਦਾ ਦਿੱਕਤ ਆਉਂਦੀ ਸੀ, ਆਪਣੇ ਪਿੱਤਲ ਦਾ ਡੱਬੂ ਸੀ ਚਾਹ ਵਾਲਾ, ਉਹ ਪਤਾ ਨਹੀਂ ਤਾਂ ਉਹਦੀ ਡੰਡੀ ਭਾਰੀ ਤੀ, ਉਹ ਸਾਡੇ ਜਦੋਂ ਥੋੜ੍ਹੀ ਜਿਹੀ ਚਾਹ ਰਹਿ ਜਾਂਦੀ, ਥੋੜ੍ਹਾ ਉਹ ਹੁੰਦਾ, ਪਤਾ ਨਹੀਂ ਕਿਵੇਂ ਉਹ ਉਲਟ ਜਾਂਦਾ, ਸਾਰੀ ਚਾਹ ਡੁੱਲ ਜਾਂਦੀ ਸੀ। ਇੱਕ ਉਹ ਥੋੜ੍ਹਾ ਜਿਹਾ ਵੱਡਾ ਸੀਗਾ, ਹੁਣ ਆਪਾਂ ਇਹ ਲੈ ਕੇ ਆਏ। ਮੈਂ ਥੋੜ੍ਹਾ ਜਿਹਾ ਸਾਈਜ਼ ਤਾਂ ਇਹਦਾ ਨੋਰਮਲ ਹੀ ਹੈ, ਜਿਵੇਂ ਅਸੀਂ ਚਾਹ ਬਸ ਤਿੰਨ ਜਾਣੇ ਪੀਂਦੇ ਹਾਂ, ਵਿੱਕੀ ਤਾਂ ਪੀਂਦੀ ਨਹੀਂ ਹੈਗੀ, ਪਿੰਦਰ, ਮੈਂ, ਸਰਦਾਰ ਜੀ। ਤੇ ਇਹਦੇ ਵਿੱਚ ਵਧੀਆ 1.5 ਲੀਟਰ ਚਾਹ ਦੇ ਬਣਦੇ ਨੇ। ਹੁਣ ਚਾਹ ਇੰਨੀ ਪੀਤੀ ਨਹੀਂ ਜਾਂਦੀ, ਸਭ ਦੇ ਤੇਜ਼ਾਬ ਬਣਦੇ ਨੇ, ਹੈ ਨਾ। ਇਹ ਆਪਾਂ ਲੈ ਕੇ ਆਏ ਜੀ, ਦੇਖੋ PNB ਦਾ ਵਧੀਆ ਉਹਦੇ ਵਾਲਾ। ਇਹ ਵੈਸੇ PNB ਦੀ ਚੀਜ਼ ਹੈ ਜਿਹੜੀ ਥੋੜ੍ਹੀ ਜਿਹੀ ਪੈਂਦੀ ਤਾਂ ਕੋਸਟਲੀ ਹੈ, ਪਰ ਇਹ ਚੀਜ਼ ਵਧੀਆ ਹੁੰਦੀ ਹੈ। ਜਿਹੜੀ ਆਪਣੇ ਕੋਲੇ ਸਬਜ਼ੀ ਵਾਲੀ ਤੜਕਣੀ ਹੈ, ਉਹ ਵੀ ਮੈਂ ਇਹੀ ਲੈ ਕੇ ਆਈ ਸੀ। ਉਹ ਆਈ ਸੀ ਆਪਣੀ 1300 ਰੁਪਏ ਦੀ ਉਸ ਟਾਈਮ 'ਚ, 2-3 ਸਾਲ ਹੋ ਗਏ ਉਹਨੂੰ। ਅੱਜ ਐਡਾ ਕੁ ਚਾਹ ਵਾਲਾ ਡੱਬੂਆ ਲੈ ਕੇ ਆਏ ਹਾਂ ਜੀ, ਇਹ ਪਿਆ ਆਪਾਂ ਨੂੰ 1080 ਰੁਪਏ ਦਾ। ਦੇਖੋ ਚੀਜ਼ ਚੀਜ਼ ਹੁੰਦੀ ਹੈ ਨਾ, 300-300, 400-400 ਵਾਲੇ ਵੀ ਪਏ ਨੇ ਹੁਣ ਵੀ, ਉਹ ਚੀਜ਼ਾਂ ਵੀ ਹੁੰਦੀਆਂ ਨੇ। ਹੁਣ ਇਹਦੀ ਇੱਕ ਵਾਰ ਚੀਜ਼ ਲੈ ਲਈ ਆਪਾਂ ਨੇ, ਬਾਕੀ ਉਹਨਾਂ ਦੀ ਇਹ ਲੈ ਲਈ, ਇਹਦੀ ਗਰੰਟੀ ਹੈ, ਇਹਦੀ ਜ਼ਿੰਦਗੀ ਭਰ ਦੀ ਨਿਸਾ ਹੋਊਗੀ। ਜੇ ਟੁੱਟ ਫੁੱਟ ਗਿਆ ਤਾਂ ਉਹਨਾਂ ਨੂੰ ਆਪਾਂ ਇੱਕ ਵਾਰ ਦੇ ਦਾਂਗੇ ਜਾ ਕੇ, ਤੇ ਆਰਾਮ ਨਾਲ ਆਪਣੀ ਉਹ ਜਿਹੜੀ ਚੀਜ਼ ਆ ਉਹ ਕੋਈ ਇਹਦਾ ਬਿੱਲ ਨਹੀਂ ਸਾਂਭਣਾ। ਵੈਸੇ ਤਾਂ ਇਹਦਾ ਬਿੱਲ ਦਿੱਤਾ ਹੁੰਦਾ ਨਾਲ ਜੀ, ਉਹ ਕਹਿੰਦੇ ਕੋਈ ਚੱਕਰ ਨਹੀਂ ਵੀ ਇਹਨੂੰ ਤੁਸੀਂ ਸਾਂਭਣਾ ਨਹੀਂ ਹੈਗਾ। ਬਸ ਉਹਨਾਂ ਨੂੰ ਪਤਾ ਵੀ ਸੁਨਾਮ ਦੇ ਵਿੱਚ PNB ਦੀ ਚੀਜ਼ ਹੈ ਜਿਹੜੀ ਉਹ ਇੱਕ ਸ਼ੌਪ ਤੋਂ ਹੀ ਮਿਲਦੀ ਹੈ, ਹੋਰ ਕਿਤੇ ਕੰਪਨੀ ਦਾ ਉੱਥੇ ਮਾਲ ਨਹੀਂ ਹੈਗਾ।
ਇਸ ਕਰਕੇ ਤੇ ਪਿਆ ਆਪਾਂ ਨੂੰ ਥੋੜ੍ਹਾ ਜਿਹਾ। ਇਹਦੇ ਚੀਜ਼ਾਂ ਨੇ ਜਿਹੜੀਆਂ ਇਹ ਪੈਂਦੀਆਂ ਕੋਸਟਲੀ ਨੇ, ਪਰ ਇਹਨਾਂ ਦੀ ਗਰੰਟੀ ਹੈ ਵੀ ਨਾ ਇਹ ਡਿੱਗੇ। ਉਹ ਕਹਿੰਦੇ ਕੋਈ ਨਾ, ਤੁਸੀਂ 2 ਦਿਨ ਵਰਤ ਕੇ ਦੇਖ ਲਓ, ਜੇ ਤੁਹਾਨੂੰ ਦਿੱਕਤ ਲੱਗੀ ਫਿਰ ਨਵਾਂ ਲੈ ਜਿਓ ਦੁਬਾਰਾ ਤੋਂ। ਜੇ ਇਹਦਾ ਕੁਛ ਵੀ ਟੁੱਟਦਾ, ਢੱਕਣ ਜਾਂ ਡੱਬੂਆ ਕੁਛ ਵੀ ਟੁੱਟਦਾ, ਉਹ ਆਪਾਂ ਨੂੰ ਦੁਬਾਰਾ ਤੋਂ ਬਦਲ ਕੇ ਦੇਣਗੇ ਜੀ। ਉਹ ਮੈਨੂੰ ਤੜਕਣੀ ਵਧੀਆ ਲੱਗੀ, 3 ਸਾਲ ਹੋ ਗਏ, ਬਿਲਕੁਲ ਵੀ ਕੁਛ ਨਹੀਂ ਹੋਇਆ ਸੀ। ਸਾਲ ਦੇ ਵਿੱਚ ਨਾ ਦੋ ਦੋ ਤਿੰਨ ਤਿੰਨ ਸਬਜ਼ੀ ਵਾਲੀਆਂ ਤੜਕਣੀਆਂ ਬਦਲ ਦਿੰਦੇ ਤੇ ਕਿਉਂ ਉਹ ਹੁਣ ਆਪਾਂ ਦੂਜੀ ਚੀਜ਼ ਲੈ ਲੈਂਦੇ ਹਾਂ ਸਸਤੀ 300-400 ਦੀ, ਉਹ ਮਹੀਨੇ 2 ਮਹੀਨਿਆਂ ਦੇ ਵਿੱਚ ਫੇਰ ਪੁਰਾਣੀ ਹੋ ਜਾਂਦੀ ਸੀ। ਇਸ ਕਰਕੇ ਉਹਦੇ ਕੋਲੋਂ ਤਾਂ ਆਰਾਮਦਾਰੀ ਤੀ। ਹੁਣ ਆਪਾਂ ਇਹ ਲਿਆਂਦਾ ਮੈਂ PNB ਦਾ, ਇਹ ਆਪਾਂ ਨੂੰ 1080 ਦਾ ਪਿਆ। ਜਿਹੜੀਆਂ ਮੇਰੀਆਂ ਭੈਣਾਂ ਸੁਨਾਮ ਦੇ ਨੇੜੇ ਨੇ, ਇਹ ਬਾਜ਼ਾਰ ਦੇ ਵਿੱਚ ਨਾ ਕ੍ਰਿਸ਼ਨਾ ਕਰੋਕਰੀ ਵਾਲੇ ਨੇ, ਇੱਕ ਕ੍ਰਿਸ਼ਨਾ ਹੈਂਡਲੂਮ ਵਾਲੇ ਨੇ, ਇੱਕ ਕ੍ਰਿਸ਼ਨਾ ਕਰੋਕਰੀ ਵਾਲੇ ਨੇ। ਚੀਜ਼ ਇਹਨਾਂ ਦੇ ਬਹੁਤ ਵਧੀਆ ਮਿਲੂਗੀ, ਪਰ ਥੋੜ੍ਹਾ ਜਿਹਾ ਰੇਟ ਉਹਦਾ ਕੋਸਟਲੀ ਹੋਊਗਾ, ਚੀਜ਼ ਦੀ ਗਰੰਟੀ ਹੋਊਗੀ। ਤੇ ਇਸ ਤੋਂ ਬਾਅਦ ਆਪਾਂ ਇੱਕ ਅਰਸ਼ਪ੍ਰੀਤ ਲਈ ਇਹ ਵੀ ਕੁਛ ਪਾ ਕੇ ਲਿਜਾਣ ਵਾਸਤੇ, ਜਿਵੇਂ ਕਾਲਜ ਜਾਂਦੇ ਨੇ, ਕੋਈ ਫਰੂਟ ਵਗੈਰਾ ਜਾਂ ਖਾਣ ਵਾਲੀ ਚੀਜ਼, ਆਪਾਂ ਚੌਲ ਚੂਲ ਬਣਾ ਲੈਂਦੇ ਹਾਂ ਘਰੇ, ਇਹਨੇ ਡੱਬੀ ਲੈ ਲਈ। ਤੇ ਇਸ ਤੋਂ ਬਾਅਦ ਇੱਕ ਆਪਾਂ ਲੈ ਕੇ ਆਏ ਹਾਂ ਜੀ, ਦੇਖੋ, ਇਹ ਆਪਣਾ ਸਮਾਨ ਪਾਉਣ ਵਾਸਤੇ, ਰਸੋਈ ਦਾ ਸਮਾਨ ਪਾਉਣ ਵਾਸਤੇ ਹੀ ਮੈਂ ਡੱਬਾ ਲੈ ਕੇ ਆਈ ਹਾਂ ਲੌਕਾਂ ਵਾਲਾ। ਦੇਖੋ, ਬਹੁਤ ਹੋਈ ਪਈ ਤੀ ਜਿਹੜੀ ਆਪਣੀ ਸਟੀਲ ਦੀ ਬਾਲਟੀ ਤੀ, ਉਹਦੇ ਵਿੱਚ ਹੁਣ ਇਸ ਵਾਰ ਖੰਡ ਪਾਤੀ। ਖੰਡ ਦੀ ਬੋਰੀ ਲਿਆਂਦੀ, ਉਹ ਦੋ ਤਿੰਨ ਵੋਟਾਂ ਦੇ ਵਿੱਚ ਪਾਉਣੀ ਪੈ ਗਈ, ਤਾਂ ਕਰਕੇ। ਇਹ ਸਮਾਨ ਤੀ ਜਿਹੜਾ ਆਪਣਾ ਨਾ ਰੋਜ਼ ਦਾ ਰੂਟੀਨ ਵਾਲਾ ਸਬਜ਼ੀਆਂ, ਦਾਲਾਂ, ਉਹਦਾ ਔਖਾ ਹੋਇਆ ਪਿਆ ਸੀ ਤੇ ਆਪਣੇ ਡੱਬੇ ਵੀ ਬਹੁਤ ਖਰਾਬ ਹੋਏ ਪਏ ਤੇ ਇਹ ਵੀ ਮੈਂ ਕ੍ਰਿਸ਼ਨਾ ਕਰੋਕਰੀ ਦੇ ਵਾਲਿਆਂ ਤੋਂ ਲੈ ਕੇ ਆਈ ਹਾਂ। ਹੁਣ ਡੱਬੇ ਵੀ ਨੇ ਹਨਾ, ਇਹ ਵੀ PNB ਦੀ। ਤੁਹਾਨੂੰ ਜਿਹੜੇ ਡੱਬੇ ਨੇ ਇਹਨਾਂ ਦੀ ਵੀ ਤੁਹਾਨੂੰ PNB brand ਦਾ ਮਿਲੂਗਾ, ਕੰਪਨੀ ਦਾ ਮਿਲੂਗਾ। ਇਹ ਆਪਾਂ ਨੂੰ ਇੱਕ ਡੱਬਾ ਪਿਆ ਜੀ 170 ਰੁਪਏ ਦਾ। ਹੁਣ ਜਿਹੜੇ ਹਨਾ ਮੇਲ ਪਹਿਲਾਂ ਆਪਣੇ ਲਿਆਂਦੇ ਹੋਏ ਨੇ ਜੀ, ਉਹ 100 ਦੇ ਤਿੰਨ, 100, 150 ਦੇ, 200 ਦੇ ਛੇ ਛੇ ਡੱਬੇ ਆਏ ਹੋਏ ਨੇ। ਇਹ ਮੈਂ ਇਹਦੇ ਨਾਲ ਦੇ ਤਿੰਨ ਡੱਬੇ ਲੈ ਕੇ ਆਂਦੇ ਨੇ, ਪਰ ਮੈਨੂੰ ਇਹ ਘੱਟ ਸੋਹਣੇ ਲੱਗੇ ਥੋੜ੍ਹੇ ਜਿਹੇ। ਉਹ ਕਹਿੰਦੇ ਵੀ ਇਹ ਵਧੀਆ ਵੀ PNB ਦੇ ਨੇ, ਇਹਦਾ ਕੋਈ ਵੀ ਢੱਕਣ ਨਹੀਂ ਡਿੱਗੇ ਤੋਂ ਟੁੱਟਦਾ ਨਹੀਂ ਹੈਗਾ, ਗਰੰਟੀ ਵਾਲੇ ਨੇ। ਇਹ ਤਿੰਨ ਆਪਾਂ ਨੇ ਇਹ ਲੈ ਆਂਦੇ ਜੀ ਸਮਾਨ ਪਾਉਣ ਵਾਸਤੇ। ਤੇ ਇਸ ਤੋਂ ਬਾਅਦ ਦੋ ਮੈਨੂੰ ਇਹ ਸੋਹਣੇ ਲੱਗੇ। ਇਹਦਾ ਸਾਈਜ਼ ਹੈਗਾ 1 ਕਿਲੋ ਦਾ, ਇਹ 120 ਰੁਪਏ ਦਾ ਪਿਆ। ਇਹ ਥੋੜ੍ਹਾ ਜਿਹਾ ਉਹ ਤੋਂ ਸਸਤਾ ਹੈਗਾ। ਹੈਗਾ ਇਹ ਵੀ ਕੰਪਨੀ ਦਾ, ਪਰ ਇਹ ਸਸਤਾ ਹੈ ਤੋਂ। ਇਹ ਹੈਗਾ 120 ਰੁਪਏ ਦਾ। ਦੇਖੋ ਜੀ, 1000 ਰੁਪਏ ਦੇ ਇਕੱਲੇ ਪੰਜ ਡੱਬੇ ਡੱਬੇ ਮਿਲੇ ਨੇ ਆਪਾਂ ਨੂੰ, ਹਨਾ। ਚੀਜ਼ਾਂ ਵੀ ਦੇਖਣ ਦਾ ਉਹ ਹੁੰਦੀਆਂ ਨੇ। ਹੁਣ ਕਿੱਥੇ 100-200 ਦੇ ਆਪਾਂ ਨੂੰ ਸੇਲ ਦੇ ਵਿੱਚੋਂ ਵੀ ਮਿਲ ਜਾਂਦੇ ਨੇ, ਪਹਿਲਾਂ ਉਹੀ ਲਏ ਹੋਏ ਨੇ। ਹੁਣ ਮੈਨੂੰ ਉਹ ਵਧੀਆ ਜਿਹੇ ਨਹੀਂ ਲੱਗੇ ਵੀ ਜੀ ਅੱਕ ਗਿਆ। ਹੁਣ ਮੈਂ ਸੋਚਿਆ ਵੀ ਆਪਾਂ ਵਧੀਆ ਹੀ ਲੈ ਕੇ ਜਾਵਾਂਗੇ। ਹੁਣ 5-4 ਸਾਲ ਦੀ ਮਸਾਂ ਹੋ ਜੂਗੀ, ਉਸ ਤੋਂ ਬਾਅਦ ਫੇਰ ਸੋਚਾਂਗੇ। ਤੇ ਇਹ ਆਪਾਂ ਨੇ ਬਾਲਟੀ ਲਈ ਹੈ ਜੀ। ਇਹਦੇ ਵਿੱਚ ਨਾ ਜਿਵੇਂ ਸੁੱਕੀਆਂ ਦਾਲਾਂ ਵਗੈਰਾ ਕੁਛ ਵੱਧ ਵੀ ਜਾਂਦਾ ਹੈ ਨਾ ਸਮਾਨ, ਜਿਵੇਂ ਕਿਲੋ ਕਿਲੋ ਤੋਂ ਵੱਧ ਆ ਜਾਂਦਾ, ਜਿਵੇਂ ਸੁੱਕੀ ਚਾਹ ਅਸੀਂ ਇਕੱਠੀ 2 ਕਿਲੋ ਲੈ ਕੇ ਆਉਂਦੇ ਹਾਂ, ਫਿਰ ਉਹ ਇੱਕ ਚੀਜ਼ ਇਹਦੇ ਵਿੱਚ ਸਮਾਨ ਇਕੱਠਾ ਰੱਖਿਆ ਜਾਂਦਾ। ਆਪਣੀ ਰਸੋਈ ਦਾ ਸਮਾਨ ਨਹੀਂ ਪੂਰਾ ਹੁੰਦਾ ਜੀ। ਹੁਣ ਮੈਂ ਇਹਦੇ ਵਿੱਚ ਸਵੇਰੇ ਸਮਾਨ ਪਾਉਂਗੀ। ਹੁਣ ਤਾਂ ਟਾਈਮ ਹੋ ਗਿਆ ਜੀ ਆਪਣਾ ਕੰਮ ਦਾ, ਧਾਰਾਂ ਵੀ ਕੱਢਣੀਆਂ ਨੇ, ਧਾਰ ਵੀ ਕੱਢਣੀ, ਧਾਰ ਤਾਂ ਇੱਕੋ ਹੀ ਰਹਿ ਗਈ। ਹੁਣ ਪਿੰਦਰ ਪਾਣੀ ਪਿਆਉਂਦਾ, ਸਰਦਾਰ ਜੀ ਹੁਣ ਸੀਜ਼ਨ ਦਾ ਕੰਮ ਚੱਲ ਪਿਆ, ਉਹ ਦੂਜੀ ਜੀਰੀ ਆਉਣ ਲੱਗ ਗਈ ਜਿਹੜੀ ਪਹਿਲਾਂ ਦੀ ਲਾਈ ਹੁੰਦੀ ਹੈ, ਨਹੀਂ ਤਾਂ ਹਜੇ ਥੋੜ੍ਹਾ ਜਿਹਾ 10 ਕੁ ਦਿਨ ਲੰਘਣਗੇ। ਤੇ ਇਹ ਆਪਣਾ ਇਹ ਹੋ ਗਿਆ। ਤੇ ਇੱਕ ਆਪਣੀ ਬਾਥਰੂਮ ਵਾਲੀ ਜਿਹੜੀ ਫੱਟੀ ਸੀ, ਉਹ ਟੁੱਟ ਗਈ ਸੀ। ਇਹ ਦੇਖੋ ਤੁਸੀਂ, ਹੈ ਨਾ, ਪਹਿਲਾਂ ਅਸੀਂ ਉਹ ਵੀ ਇੱਥੋਂ ਫਿਰਦਿਆਂ ਤੋਂ ਹੀ ਲਈ ਹੋਈ ਸੀ, 3-4 ਸਾਲ ਉਹ ਨਹੀਂ ਗਈ ਸੀ ਕਿਧਰੇ। ਹੁਣ ਚੀਜ਼ਾਂ ਦੀ ਮਹਿੰਗਾਈ ਦੀ ਇੰਨੀ ਅੱਗ ਲੱਗੀ ਪਈ ਹੈ, ਕੀ ਕਰੀਏ। ਇਹ ਸਾਨੂੰ ਇਹ 250 ਦੀ ਪਈ ਹੈ। ਦੀ ਸਰਪੰਚੀ, ਸਾਡੇ ਤਾਂ ਕੰਮ ਹੀ ਬਹੁਤ ਵਧੀ ਜਾਂਦੇ ਨੇ, ਗ੍ਰਹਿ ਜ਼ਿਆਦਾ ਹੋਇਆ ਪਿਆ। ਵਿਚਾਰੇ ਨੇ ਜਿਨ੍ਹਾਂ ਨੇ ਸਰਪੰਚੀ 'ਚ ਖੜ੍ਹੇ ਹੋਏ ਨੇ, ਉਹਨਾਂ ਨੇ ਹਜੇ ਦੂਸਰੇ ਦਿਨ ਕਾਗਜ਼ ਭਰਨੇ ਸੀ, ਉਸ ਤੋਂ ਪਹਿਲਾਂ ਉਹ ਡਿੱਗ ਗਏ, ਕੁੱਤਾ ਆ ਗਿਆ ਮੂਹਰੇ ਮੋਟਰਸਾਈਕਲ 'ਤੇ, ਉਹਨਾਂ ਦੀ ਲੱਤ 'ਤੇ ਪਲਾਸਟਰ ਲੱਗਿਆ। ਉਹ ਤੋਂ ਬਾਅਦ ਸਰਦਾਰ ਜੀ ਦੇ ਗੋਡੇ 'ਤੇ ਸੱਟ ਵੱਜੀ ਅਤੇ ਹੁਣ ਪੀਤੀ ਦੇ ਸੱਟ ਲੱਗੀ। ਸੁੱਖ ਸਾਂਦ ਨਾਲ ਨੇਪਰੇ ਚੜ੍ਹ ਜੇ, ਚਲੋ ਪਰਮਾਤਮਾ ਕਰੇ, ਹੈ ਨਾ, ਆਪਣਾ ਜਿਹੜਾ ਮਕਸਦ ਹੈ ਪੂਰਾ ਹੋ ਜੇ। ਚਲੋ ਇਹ ਕੋਈ ਗੱਲ ਨਹੀਂ ਜੀ, ਜੇ ਦੋ ਬੰਦੇ, ਹੈ ਨਾ, ਵੀ ਇਲੈਕਸ਼ਨ ਲੜਦੇ ਨੇ ਤਾਂ ਉਹਨਾਂ ਦੇ ਵਿੱਚੋਂ ਦੋ ਹੋਣ, ਤਿੰਨ ਹੋਣ, ਜਿੱਤੂ ਤਾਂ ਇੱਕ ਹੀ, ਹੈ ਨਾ। ਚਲੋ ਆਪਦੇ ਆਪਦੇ ਦਾ, ਹੈ ਨਾ, ਪੱਖ ਮੇਰ ਹੁੰਦੀ ਹੈ। ਪਰਮਾਤਮਾ ਕਰੇ ਵਧੀਆ ਆਪਣਾ ਜਿਹੜਾ ਪਹਿਲੀ ਵਾਰ ਆਪਾਂ ਨੇ ਪੰਗਾ ਲਿਆ, ਨੇਪਰੇ ਚੜ੍ਹ ਜੇ। ਗ੍ਰਹਿ ਹੀ ਹੋਇਆ ਪਿਆ। 5-10 ਦਿਨ ਰਹਿ ਗਏ, 5 ਤਰੀਕ ਹੋ ਗਈ ਅੱਜ, 10 ਕੁ ਦਿਨ ਰਹਿ ਗਏ, ਵਧੀਆ ਸੁੱਖ ਸਾਂਦ ਨਾਲ ਨੇਪਰੇ ਚੜ੍ਹ ਜੇ। ਜੇ ਆਪਾਂ ਹੁਣ ਫਿਰ ਨਾ ਸਿਰਦਾ ਹੀ ਹੈ, ਕੀ ਕਰੀਏ, ਕਿੱਧਰ ਨੂੰ ਜਾਈਏ। ਇਹ ਹਰਪ੍ਰੀਤ ਲੈ ਕੇ ਆਈ ਹੈ ਚੱਪਲਾਂ, ਉਹਦੇ ਲੱਗੀ ਸੱਟ ਪੈਰ 'ਤੇ। ਦੇਖੋ ਜੀ, ਉਹ ਇਸ ਤਰ੍ਹਾਂ ਦੇ ਸਲੀਪਰ ਜਿਹੇ ਲੈ ਕੇ ਆਈ ਹੈ, ਪੈਰ 'ਤੇ ਉਹਦੇ ਪੱਟੀ ਬੰਨੀ ਹੋਈ ਹੈ, ਇਸ ਕਰਕੇ ਉਹ ਤੋਂ ਬੂਟ ਨਹੀਂ ਪੈਂਦੇ, ਬੂਟ ਬਾਟ ਉਹਦੇ ਫੁੱਟ ਗਏ। ਕੱਲ੍ਹ ਉਹਦੇ ਆਟੋ ਵਾਲੇ ਨੇ ਮਾਰਿਆ ਸਕੂਟਰੀ ਦੇ ਵਿੱਚੋਂ ਬੈਕ, ਉਹ ਜਿਹੜੀਆਂ ਲੇਡੀਜ਼ ਚਲਾਉਂਦੀਆਂ ਨੇ ਨਾ, ਉਹ ਬਸ ਤੁਹਾਨੂੰ ਪਤਾ ਹੀ ਹੈ ਆਟੋ ਵਾਲਿਆਂ ਦਾ ਧੱਕਾ ਹੀ ਸਟਾਰਟ ਹੈ ਉਹਨਾਂ ਦਾ। ਉਹ ਇੱਧਰ ਉੱਧਰ ਪਤਾ ਨਹੀਂ ਲੱਗਦਾ ਉਹਨਾਂ ਨੂੰ, ਦੇਖਦੀਆਂ ਨਹੀਂ ਹੈਗੀਆਂ ਵੀ ਕਿੱਧਰੋਂ ਕੀ ਚੀਜ਼ ਉਹ ਕਰਨੀ ਹੈ। ਅਤੇ ਇੱਕ ਇਹ ਲੈ ਕੇ ਆਈ ਹੈ ਜੀ ਬਲੈਕ ਕਲਰ ਦੀ ਸ਼ਰਟ, ਪੂਰੀਆਂ ਬਾਹਾਂ ਦੀ। ਬਸ ਹੁਣ ਚੱਲ ਪਿਆ ਕੰਮ ਆਪਣਾ। ਪਹਿਲਾਂ ਗਰਮੀ ਵਾਲੇ ਕੱਪੜੇ ਚੱਲਦੇ ਸੀ, ਹੁਣ ਆਪਣੇ ਸਰਦੀ ਵਾਲੇ, ਬਸ ਐਂ ਚੱਲੀ ਜਾਊ, ਸਾਰਾ ਸਿਆਲ ਲੰਘ ਜੂਗਾ। ਅਤੇ ਇਸ ਕਰਕੇ ਉਹਦਾ ਥੋੜ੍ਹਾ ਜਿਹਾ ਗੋਡੇ 'ਤੇ ਵੀ ਸੱਟ ਲੱਗੀ, ਪੈਰ 'ਤੇ ਖਾਸੀ ਸੱਟ ਹੈ, ਉਹਦੇ ਨਾਲ ਆਪਾਂ ਪੱਟੀ ਪੁੱਟੀ ਕਰਾ ਕੇ ਲਿਆਏ। ਇੱਕ ਮੋਢਾ ਜਿਹਾ ਦੁਖਦਾ, ਚੱਲ ਬਚਤ ਰਹਿ ਗਈ। ਇਹਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਸੱਟ ਲੱਗੀ। ਫਿਰ ਸਰਦਾਰ ਜੀ ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਘਰੇ ਛੱਡ ਕੇ ਗਏ, ਕੱਲ੍ਹ ਦੀ ਗੱਲ ਹੈ ਇਹ। ਇਸ ਕਰਕੇ ਅਤੇ ਥੋੜ੍ਹਾ ਜਿਹਾ ਮੈਂ ਚੱਲ ਤਾਂ ਘੰਟਾ ਕੁ ਆਪਾਂ ਉੱਥੇ ਵੀ ਜਾਣਾ ਤਾਂ ਪੈਣਾ ਹੀ ਸੀ ਬਾਜ਼ਾਰ ਵੀ, ਮੈਂ ਹੋਰ ਕੰਮ ਨਹੀਂ ਸੀ ਹੋ ਰਿਹਾ ਹਜੇ ਕੱਪੜੇ ਸੂਟਾਂ ਵਗੈਰਾ ਦਾ, ਤਾਂ ਕਰਕੇ ਮੈਂ ਕਿਹਾ ਚੱਲ ਇੰਨਾ ਕੁ ਕੰਮ ਹੈ, ਜਿਹੜੀਆਂ ਆਪਣੀਆਂ ਜਮੀ ਲੋੜਵੰਦ ਚੀਜ਼ਾਂ ਹੀ ਨੇ, ਅਤੇ ਚੁੱਲ੍ਹੇ ਦਾ ਸਮਾਨ ਲਿਆਉਣ ਵਾਲਾ ਸੀ, ਉਹ ਲੈ ਆਏ। ਬਾਕੀ ਕੁਛ ਬੱਚਿਆਂ ਦੇ ਖਾਣ ਖੂਣ ਨੂੰ, ਹੈ ਨਾ, ਰੋਜ਼ ਹੀ ਹੁਣ ਸਾਤੋਂ ਤੁਹਾਨੂੰ ਪਤਾ ਵੀ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਆਪਣੇ ਕੰਮ ਚੱਲ ਰਿਹਾ ਪੰਚਾਇਤੀ ਚੋਣਾਂ ਦਾ, ਅਤੇ ਹੁਣ ਜਾਇਆ ਹੀ ਨਹੀਂ ਜਾਂਦਾ। ਤਾਂ ਕਰਕੇ ਜਿਹੜੀ ਵੀ ਚੀਜ਼ ਦੀ ਲੋੜ ਤੀ ਆਪਾਂ ਨੂੰ ਘਰੇ, ਆਪਾਂ ਪਹਿਲੇ ਹੀ ਲੈ ਆਂਦਾ। ਹੁਣ ਵਿੱਚ ਦੀ ਚਲੋ ਸਰਦਾਰ ਜੀ ਤਾਂ ਜਾਂਦੇ ਹੀ ਨੇ, ਹੈ ਨਾ, ਥੋੜ੍ਹੀ ਮੋਟੀ ਚੀਜ਼ ਉਹਨਾਂ ਤੋਂ ਮੰਗਾਈ ਜਾਂਦੀ ਹੈ, ਕਈ ਵਾਰ ਉਹ ਵੀ ਲੇਟ ਹੋ ਜਾਂਦੇ ਨੇ, ਜਲਦੀ ਚ ਹੀ ਲੰਘੇ ਆਉਂਦੇ ਨੇ। ਤਾਂ ਕਰਕੇ ਦੇਖੋ ਜੀ, ਮੈਂ ਇੰਨੇ ਕੁ ਸਮਾਨ ਦੇ ਉੱਪਰ ਮੈਨੂੰ ਲੱਗਦਾ ਘੱਟੋ ਘੱਟ ਮੈਂ 5000 ਰੁਪਏ ਲਾਇਆ।
ਤੁਸੀਂ ਆਹ ਬਾਲਟੀ ਦਾ ਯਕੀਨ ਨਹੀਂ ਮੰਨਣਾ, ਜਿਹੜੀਆਂ ਹੁਣ ਨਾ 100-100, 150-150 ਦੀਆਂ ਹੁੰਦੀਆਂ ਨੇ, ਇਹ 600 ਦੀ ਮਿਲੀ ਆਪਾਂ ਨੂੰ, ਇਹ ਵੀ PNB ਦੀ ਹੈ। ਬਸ ਮੈਨੂੰ ਹੋਰ ਕਿਤੇ ਨਾ, ਮੇਰਾ ਸਾਰੇ ਕਿਤੋਂ ਜੀ ਅੱਕ ਗਿਆ। ਮੈਂ ਸਾਰੇ ਸੁਨਾਮ ਦੇ ਵਿੱਚ ਚੀਜ਼ਾਂ ਲੈ ਲੈ ਕੇ ਨਾ, ਮੈਨੂੰ ਬਸ ਹੁਣ ਇੱਕ ਉੱਥੇ ਹੀ, ਚਾਹੇ ਉੱਥੇ 200 ਰੁਪਈਆ, ਚੀਜ਼ ਵਧੀਆ ਉੱਥੇ ਨਾਲੇ ਤਾਂ ਪਸੰਦ ਆਉਂਦੀ ਹੈ, ਡਿਜ਼ਾਈਨ ਸੋਹਣੇ ਨੇ, ਨਾਲੇ ਉਹ ਚੀਜ਼ ਦੀ ਗਰੰਟੀ ਹੁੰਦੀ ਹੈ। ਬਸ ਉੱਥੇ ਵਿਸ਼ਵਾਸ ਜਿਹਾ ਬਣ ਗਿਆ ਵੀ ਮੈਂ ਉੱਥੋਂ ਹੀ ਚੀਜ਼ ਲੈਂਦੀ ਹਾਂ, ਮੈਨੂੰ ਹੁਣ ਵਧੀਆ ਨਹੀਂ ਲੱਗਦਾ ਹੋਰ ਕਿਤੋਂ ਵੀ। ਤੇ ਸਾਡਾ ਉਹ ਡਬੂਏ ਪਿੱਛੇ ਬਹੁਤ ਛਿੱਤਰ ਪੈਂਦੇ ਸੀ। ਉਹ ਰੋਜ਼ ਰਸੋਈ 'ਚ ਪੋਚਾ ਲਾ ਕੇ ਹਟਦੇ, ਕਦੇ ਚਾਹ ਡੁੱਲ ਗਈ, ਕਦੇ ਉਹਦੇ ਵਿੱਚੋਂ ਜੇ ਦੁੱਧ ਗਰਮ ਕਰ ਲੈਂਦੇ ਉਹ ਡੁੱਲ ਜਾਂਦਾ, ਬਹੁਤ ਔਖਾ ਹੋ ਜਾਂਦਾ ਸੀ। ਹਾਂਜੀ, ਤੇ ਚਲੋ ਜੀ, ਹੁਣ ਆਪਾਂ ਨੇ, ਮੈਂ ਇੰਨੇ ਕੁ ਤੇ ਪੈਸੇ ਇੰਨੇ ਲਗਾ ਦਿੱਤੇ ਨੇ, ਮੇਰਾ ਦਿਲ ਕਰਦਾ, ਜੇ ਅਸੀਂ ਨਾ ਜਾਂਦੇ ਤਾਂ ਸਰਦਾ ਹੀ ਸੀ, ਬਸ ਸਰੀ ਜਾਂਦਾ ਸੀ ਆਪੇ, ਐਂ ਧੱਕਾ ਸਟਾਰਟ ਚੱਲੀ ਜਾਂਦਾ ਸੀ। ਪਰ ਉੱਥੇ ਫਿਰ ਐਂ ਹੋ ਜਾਂਦਾ ਵੀ ਆਹ ਵੀ ਲੈਣ ਵਾਲਾ ਘਰੇ, ਆਹ ਵੀ ਲੈਣ ਵਾਲੀ ਇਹ ਚੀਜ਼, ਇਹ ਲੈ ਲਓ ਤੁਸੀਂ। ਚਲੋ ਜੀ, ਹੁਣ 6 ਵੱਜ ਗਏ ਤੇ ਕੱਪੜੇ ਧੋਤੇ ਪਏ ਨੇ ਆਪਣੇ, ਉਹ ਵੀ ਲਾਹ ਕੇ ਮੈਂ ਤੈਹਾਂ ਮਾਰਨੀ। ਪਹਿਲਾਂ ਮੈਂ ਧਾਰ ਦੇਖਦੀ ਹਾਂ ਮੱਝ ਦੀ, ਜੇ ਖੜੂਗੀ। ਉਹ ਨਾ ਅਸੀਂ ਰਾਤ ਹਨੇਰਾ ਹੋ ਗਿਆ, ਲੇਟ ਚੋਈ ਤੇ ਸਵੇਰੇ ਵੀ ਉਹ ਹੱਲ ਜੇ ਗਈ। ਹੁਣ ਮੈਂ ਦੇਖਦੀ ਹਾਂ ਵੀ ਜੇ ਟਾਈਮ ਨਾਲ ਖੜੂਗੀ, ਨਹੀਂ ਫਿਰ ਪਹਿਲਾਂ ਸਬਜ਼ੀ ਬਣਾ ਲੈਂਦੇ ਹਾਂ, ਆਟਾ ਗੁੰਨ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਜਿਹੜੀ ਧਾਰ ਕੱਢ ਲਾਂਗੇ। ਸਰਦਾਰ ਜੀ ਵੀ ਅਜੇ ਲੇਟ ਨੇ। ਤੇ ਚਲੋ ਜੀ, ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਆਪਾਂ ਕੱਲ੍ਹ ਨੂੰ ਹੋਰ ਬਲੌਗ ਹੈ ਜਿਹੜਾ ਕਰਾਂਗੇ ਕੋਸ਼ਿਸ਼ ਵੀ ਬਲੌਗ ਪਾਈਏ। ਹੋ ਸਕਿਆ ਕੱਲ੍ਹ ਨੂੰ ਅਸੀਂ ਥੋੜ੍ਹਾ ਜਿਹਾ ਬਿਜ਼ੀ ਹਾਂ ਵੀ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਾਂਗੇ, ਇਸ ਕਰਕੇ ਮੈਂ ਅੱਜ ਬਲੌਗ ਬਣਾ ਰਹੀ ਹਾਂ। ਫਿਰ ਦੋਏ ਦਿਨ ਹਨਾ ਸੂਟਾਂ ਦੀ ਵੀਡੀਓ, ਮੇਰੀਆਂ ਭੈਣਾਂ ਜਿਹੜੀਆਂ ਬਲੌਗ ਦੇਖਦੀਆਂ ਨੇ ਉਹਨਾਂ ਨੂੰ ਐਂ ਹੋ ਜਾਂਦਾ ਵੀ ਅਸੀਂ ਬਲੌਗ ਦੇਖਣਾ ਵੀ, ਇਸ ਕਰਕੇ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਜਿਹੜੀਆਂ ਮੇਰੀਆਂ ਭੈਣਾਂ ਸੁਨਾਮ ਦੇ ਨੇੜੇ ਤੇੜੇ ਨੇ, ਤੁਸੀਂ ਜੇ ਵਧੀਆ ਚੀਜ਼ ਲੈਣੀ ਹੈ ਹਨਾ ਬ੍ਰਾਂਡ ਦੀ, ਆਪਾਂ ਤਾਂ ਇਹੀ ਕਹਿੰਦੇ ਹੁੰਦੇ ਆ ਵੀ ਇੱਕ ਵਾਰ, ਵਾਰ-ਵਾਰ ਪੈਸੇ ਲਾਉਣ ਨਾਲੋਂ ਹਨਾ, ਇੱਕ ਵਾਰ ਪੈਸੇ ਲਾ ਕੇ 10 ਸਾਲ ਚੀਜ਼ ਜਾਂਦੀ ਨਹੀਂ, ਵਧੀਆ ਗੱਲ ਹੁੰਦੀ ਹੈ ਉਹ। ਨਾਲੇ ਗਰੰਟੀ ਦਿੰਦੇ ਨੇ, ਨਾਲੇ ਜੇ ਟੁੱਟ ਫੁੱਟ ਜਾਊਗੀ ਚਾਹੇ ਤੁਸੀਂ 10 ਸਾਲਾਂ ਬਾਅਦ ਉਹਨਾਂ ਤੋਂ ਹਨਾ ਦੁਬਾਰਾ ਲੈ ਆਓ। ਤੇ ਉਹ ਹੈਗੇ ਨੇ ਕ੍ਰਿਸ਼ਨਾ ਕਰੋਕਰੀ ਵਾਲੇ, ਮੈਂ ਦੁਬਾਰਾ ਤੋਂ ਦੱਸ ਦਿੰਦੀ ਹਾਂ ਤੁਹਾਨੂੰ, ਮੇਨ ਬਾਜ਼ਾਰ ਦੇ ਵਿੱਚ ਨੇ ਜੀ ਉਹ, ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਬਾਕੀ ਚਲੋ ਜੀ, ਜਿਹੜੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ, ਜੇ ਉਹਨਾਂ ਨੇ ਵੀ ਆਪਣੇ ਤੋਂ, ਜਿਵੇਂ ਜਿਨ੍ਹਾਂ ਦੇ ਸੂਟ ਜਾਂਦੇ ਨੇ, ਉਹਨਾਂ ਨੇ ਕੋਈ ਇੱਦਾਂ ਦੀ ਚੀਜ਼ ਮੰਗਾਉਣੀ ਆ ਪਾਰਸਲ ਦੇ ਵਿੱਚ, ਤਾਂ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।